ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਅੱਜ ਦੀ ਇਸ ਵੀਡੀਓ 'ਚ। ਤੇ ਅੱਜ ਬਾਈ ਆਪਾਂ ਕਰਨ ਲੱਗੇ ਆਂ ਕਟਾਈ ਸ਼ੁਰੂ ਝੋਨੇ ਦੀ। ਪਹਿਲਾਂ 1692 ਦੀ ਕਰਾਂਗੇ। ਮਸ਼ੀਨ ਵਗੈਰਾ ਤਿਆਰ ਕਰ ਰਹੇ ਹਾਂ, ਬਸ ਕਟਰ ਪਾ ਰਿਹਾ। ਤੇ ਉਧਰ ਆਪਣੀ 1692 ਤੁਹਾਨੂੰ ਦਿਖਾ ਕੇ ਲੈ ਕੇ ਆਉਣਾ ਮੈਂ ਪਹਿਲਾਂ, ਕੀ ਕੰਡੀਸ਼ਨ ਆ ਉਹਦੀ। ਲੋ ਜੀ, ਇਹ ਆਪਣੀ 1692 ਕਾਫੀ ਜ਼ਿਆਦਾ ਗਿਰ ਚੁੱਕੀ ਹੈ, ਜਿਹੜੀ ਆਪਾਂ ਸਿੱਧੀ ਬਿਜਾਈ ਕੀਤੀ ਸੀ ਉਹ ਹੈ ਇਹ। ਤੇ ਵਧੀਆ, ਵੈਸੇ ਤਾਂ ਵਧੀਆ ਖੜੀ ਸੀ, ਵਧੀਆ ਉਹ ਸੀ, ਪਰ ਇਹਨੂੰ ਬਿਮਾਰੀ ਹੋਆ ਜਿਵੇਂ ਕਿ ਗਿਰਨ ਦੀ ਹੈ ਨਾ 1692 ਨੂੰ, ਤਾਂ ਗਿਰ ਗਈ ਥੋੜੀ ਜੀ। ਚੜ੍ਹਾ ਵੀ ਅਸੀਂ ਜ਼ਿਆਦਾ ਲਈ, ਪਹਿਲਾਂ ਥੋੜਾ ਜਿਹਾ ਰੇਟ ਘੱਟ ਸੀਗਾ, ਇਸ ਵਾਰ ਰੇਟ ਥੋੜਾ ਜਿਹਾ ਘੱਟ ਲੱਗ ਰਿਹਾ। ਤੇ ਵਿੱਚ ਵਿੱਚ ਕਿਤੇ ਕਿਤੇ ਕੋਈ ਕੋਈ ਡੱਕਾ ਹਰਾ ਵੀ ਸੀ, ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਗਿਆ। ਹੁਣ ਬਾਈ ਹੋਣੀ ਇਹਨੂੰ ਵੱਢਣਗੇ, ਮੈਂ ਜਾਣਾ ਸੀਗਾ ਦਿੱਲੀ ਨੂੰ, ਤੇ ਆਪਾਂ ਤਾਂ ਤੁਹਾਨੂੰ ਕਟਾਈ ਤਾਂ ਦਿਖਾ ਨਹੀਂ ਸਕਦੇ, ਆ ਕੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੇ ਟਾਈਮ ਨਾਲ ਪਹੁੰਚ ਗਏ। ਤੇ ਆ ਕੇ ਕਰਦੇ ਆਂ ਗੱਲਬਾਤ, ਤੁਹਾਨੂੰ ਦਿਖਾਉਣਾ ਮੈਂ ਫਿਰ। ਲੋ ਜੀ ਬਾਈ, ਆਹ ਸਵੇਰ ਦਾ ਟਾਈਮ ਆ, ਬਾਈ ਉਹਨਾਂ ਨੇ ਵੱਢ ਲਈ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਆਪਾਂ ਤਾਂ ਸੀਗੇ ਦਿੱਲੀ, ਤੇ ਬਾਈ ਉਹਨਾਂ ਨੇ ਜਿਹੜਾ 1692 ਸੀਗੀ ਉਹ ਵੱਢ ਲਈ ਸੀ ਆਪਣੀ। ਤੇ ਉਸ ਤੋਂ ਬਾਅਦ ਆਪਾਂ ਹੁਣ ਲੈ ਕੇ ਚੱਲੇ ਆਂ ਇਹਨੂੰ ਮੰਡੀ। ਤੇ ਰੇਟ ਪਤਾ ਕਰਿਆ ਤਾਂ ਨਾਭੇ ਵਧੀਆ ਚੱਲ ਰਿਹਾ ਰੇਟ 1692 ਦਾ, ਤਾਂ ਨਾਭੇ ਮੰਡੀ 'ਚ ਲੈ ਕੇ ਚੱਲੇ ਆਂ। ਬਾਈ ਵੀ ਆ ਰਿਹਾ ਪਿੱਛੇ ਟਰੈਕਟਰ ਲੈ ਕੇ, ਤੇ ਮੈਂ ਮਹਿੰਦਰਾ ਲੈ ਕੇ ਚੱਲਿਆ ਸੀ। ਬਸ ਉੱਥੇ ਪਹੁੰਚ ਕੇ ਮਿਲਦੇ ਆ ਤੁਹਾਨੂੰ ਫਿਰ। ਲੋ ਜੀ ਬਾਈ, ਲਾਗੇ ਲਾਉਣ, ਸਿੱਧਾ ਹੀ ਪੱਖਾ ਲਾ ਰਹੇ ਨੇ, ਸਿੱਧਾ ਹੀ ਟਰਾਲੀ ਚੋਂ ਲਾਹ ਕੇ ਤੇ ਦੋ ਢੇਰੀਆਂ ਬਣਾਈ ਜਾਂਦੇ ਨੇ। ਬਸ ਇਹ ਬਾਈ ਹੁਣ ਮੈਂ ਆਹ ਖਾਲੀ ਕਰਕੇ ਲੈ ਜਾਊਂਗਾ ਆਹ ਟਰਾਲੀ, ਤੇ ਬਾਈ ਤੁਲਾ ਕੇ ਆਊਗਾ। ਆਪਾਂ ਜਾ ਕੇ ਜਿਹੜੀ ਬਾਕੀ ਰਹਿੰਦੀ ਆ ਉਹ ਦੇਖਦੇ ਆ। ਇੱਕ ਟਰਾਲੀ ਪਿੰਡ ਖੜੀ ਆ ਜਿਹੜੀ ਥੋੜੀ ਹੋਣੀ ਆ, ਤੇ ਉਹਨੂੰ ਵਢਾਵਾਂਗੇ ਜਿਹੜੀ ਬਾਕੀ 1692 ਆਪਣੀ ਰਹਿ ਗਈ। ਇਹਦਾ ਸ਼ਾਮ ਤੱਕ ਪਤਾ ਲੱਗ ਜੂ Ki rate ਲੱਗਦਾ। ਵੈਸੇ ਕੱਲ ਦਾ ਹਾਈਐਸਟ ਰੇਟ 1750 ਸੀਗਾ ਜਿਹੜਾ 1692 ਤੇ 1509 ਦਾ ਸੀਗਾ ਇੱਥੇ ਨਾਭੇ ਦਾ। ਬਾਕੀ ਸ਼ਾਮ ਤੱਕ ਲੱਗ ਜਾਣਾ ਆਪਣਾ ਵੀ ਪਤਾ। ਜੀਰੀ ਆਪਣੀ ਪੂਰੀ ਸੁੱਕੀ ਆ, ਗਿਰੀ ਹੋਈ ਤੁਹਾਨੂੰ ਦਿਖਾਇਆ ਸੀ, ਤਾਂ ਕਰਕੇ ਥੋੜੀ ਚੜ ਗਈ। ਤੇ ਬਾਕੀ ਦੇਖਦੇ ਆ ਕੀ ਬਣਦਾ ਸ਼ਾਮ ਤਾਈਂ, ਕਿੰਨਾ ਕੁ ਝਾੜ ਹੁੰਦਾ, ਸਭ ਕੁਝ ਦੱਸਾਂਗੇ ਆਪਾਂ ਇਸ ਵੀਡੀਓ ਦੇ ਐਂਡ 'ਚ ਆਪਾਂ ਤੁਹਾਨੂੰ। ਲੋ ਜੀ, ਆਪਾਂ ਆ ਗਏ ਸੀਗੇ ਵਾਪਸ ਕੱਲ ਮੰਡੀ ਤੋਂ। ਉੱਥੋਂ ਆ ਕੇ ਆਹ ਵੱਢਣਾ ਸੀ ਖੱਤਾ, ਇਹਦੇ ਵਿੱਚ ਨਾ ਥੋੜੇ ਜਿਹੇ ਗੇੜੇ ਦਿੱਤੇ ਹੋਏ ਸੀਗੇ, ਬਾਕੀ ਰਹਿੰਦਾ ਸੀ। ਇਹ ਟਰਾਲੀ ਵੀ ਆ ਜਿਹੜੇ ਗੇੜੇ ਦਿੱਤੇ ਹੋਏ ਇਹਦੇ ਵਿੱਚ ਪਿਆ ਸੀ, ਇਹਦੇ ਨਾਲੇ ਵੱਢੀ ਸੀ ਉਦਣ। ਤੇ ਉਹ ਕੱਲ ਫਿਰ ਮੀਂਹ ਆ ਗਿਆ ਬਾਅਦ ਚ, ਉਹਦੇ ਕਰਕੇ ਵੱਢੀ ਨਹੀਂ ਗਈ ਤੇ ਹੁਣ ਵੱਢਣੀ ਸਟਾਰਟ ਕੀਤੀ ਆ। ਉਹ ਕੱਲ ਵਾਲੀ ਬਾਈ ਤੋਲਿਆ ਆਇਆ ਸੀਗਾ ਜਿਹੜੀ ਉੱਥੇ, ਉਹਦਾ ਮੈਂ ਤੁਹਾਨੂੰ ਦੱਸਦਾ ਰੇਟ ਕੀ ਲੱਗਿਆ। ਤੇ ਆਹ ਜੇ ਤੁਹਾਨੂੰ ਦਿਖਾਵਾਂ ਮੈਂ, ਕਾਫੀ ਜ਼ਿਆਦਾ ਗਿਰੀ ਹੋਈ ਸੀ ਉਦਣ, ਤਾਂ ਤੁਹਾਨੂੰ ਦਿਖਾ ਨਹੀਂ ਸਕਿਆ ਮੈਂ ਵਢਾਈ ਵਗੈਰਾ, ਕਿਉਂਕਿ ਉਦਣ ਆਪਾਂ ਤੁਹਾਨੂੰ ਵੀਡੀਓ 'ਚ ਪਤਾ ਹੀ ਆ ਦਿੱਲੀ ਚਲੇ ਗਏ ਸੀ। ਤੇ ਆਹ ਦੇਖੋ, ਇੰਨੀ ਜ਼ਿਆਦਾ ਗਿਰੀ ਹੋਈ ਆ ਇਹ, ਵਿੱਚ ਹਾਲੇ ਵੀ ਵਿੱਚ ਦਾਣੇ ਹਰੇ ਦਿਖ ਰਹੇ ਨੇ, ਪਰ ਕਾਫੀ ਜ਼ਿਆਦਾ ਪੱਕੀ ਹੋਈ ਆ। ਪੱਕੀ ਹੋਣ ਕਰਕੇ ਦਾਣੇ ਕਿਰਦੇ ਬਹੁਤ ਨੇ।
ਆਹ ਦੇਖੋ, ਥੱਲੇ ਬਹੁਤ ਝੜ ਰਹੀ ਆ। ਇਹ ਥੋੜੇ ਦਿਨ ਆਹੀ ਹਰੇ ਦਾਣਿਆਂ ਕਰਕੇ ਹੀ ਆਪਾਂ ਦਿਨ ਲੰਘਾਤੇ, ਗਿਰਨ ਕਰਕੇ ਹੀ ਹਰੇ ਦਾਣੇ ਦਿਖੀ ਜਾਂਦੇ ਨੇ ਹਲੇ 'ਚ। ਬਾਕੀ ਟੈਂਕ ਭਰਦਾ, ਫਿਰ ਤੁਹਾਨੂੰ ਦਿਖਾਉਣਾ ਵੀ ਕੁਆਲਿਟੀ ਕਹੀ ਜੀ ਆ, ਕਿਵੇਂ ਦੀ ਨਿਕਲ ਰਹੀ ਆ। ਤੇ ਦੇਖਦੇ ਆ ਆਪਾਂ, ਆ ਜਾਣ ਦੋ ਮਸ਼ੀਨ ਨੂੰ। ਆ ਬੈਲਟ ਵਗੈਰਾ ਚੇਂਜ ਕਰਨੀ ਆ, ਮਸ਼ੀਨ ਦੀ ਬੈਲਟ ਜੀ ਆ, ਤੇ ਫਿਰ ਦਿਖਾਉਣਾ ਤੁਹਾਨੂੰ ਮੈਂ। ਗਿਰੀ ਹੋਈ ਕਰਕੇ ਮਸ਼ੀਨ ਦੇਖੋ ਕਿੰਨੀ ਹੌਲੀ ਚੱਲ ਰਹੀ ਆ। ਜੇ ਕਿਤੇ ਇਹੀ ਜੀਰੀ ਖੜੀ ਹੁੰਦੀ ਵਧੀਆ, ਤਾਂ ਮਸ਼ੀਨ ਨੇ ਵਧੀਆ ਤੇਜ਼ ਚੱਲੀ ਜਾਣਾ ਸੀ ਤੇ ਉਦਣ ਇਹ ਵੱਢੀ ਜਾਣੀ ਸੀ, ਜਿੱਦਣ ਪਹਿਲਾਂ ਵੱਢੀ ਸੀ, ਇਹ ਵੀ ਵਿੱਚੇ ਤੁਲ ਜਾਂਦੀ। ਪਰ ਹੌਲੀ ਚੱਲਣ ਕਰਕੇ ਤੇ ਉਦਣ ਫਿਰ ਹਨੇਰਾ ਕਾਫੀ ਹੋ ਗਿਆ ਸੀ, ਤਾਂ ਮਸ਼ੀਨ ਖੜਾਉਣੀ ਪੈ ਗਈ। ਤੇ ਹੁਣ ਵੱਢੀ ਜਾਂਦੇ ਆ ਤੇ ਆਪਾਂ ਮੈਂ ਤੁਹਾਨੂੰ ਉਧਰ ਵੀ ਨਿਗਾਹ ਮਰਾ ਕੇ ਲੈ ਕੇ ਆਉਣਾ ਆਪਣੀ ਸਿੱਧੀ ਬਿਜਾਈ ਵਾਲੀ, ਉਹ ਦੂਜੀ 'ਚ, ਉਹ ਵੀ ਦਿਖਾਉਣਾ। ਉਹ ਸਾਹਮਣੇ ਵਾਲੇ ਖੱਤੇ ਨੇ, ਆਪਾਂ ਚੱਲ ਕੇ ਉਹ ਵੀ ਦੇਖਦੇ ਆ ਵੀ ਕਿਵੇਂ ਦੇ ਖੜੇ ਨੇ। ਤੁਸੀਂ ਦੇਖੋ, ਇਹ ਵੀ ਸਿੱਧੀ ਬਿਜਾਈ ਵਾਲੀ ਸੀਗੀ, ਇਹਦੇ ਵਿੱਚ ਕੋਈ ਘਾਟ ਨਹੀਂ ਸੀ, ਐਨ ਵਧੀਆ। ਬਸ 1692 ਨੂੰ ਤਾਂ ਵੈਸੇ ਵੀ ਬਿਮਾਰੀ ਤਾਂ ਗਿਰਨ ਦੀ ਹੈਗੀ ਹੋਆ ਬਾਈ, ਉਹਦਾ ਚਾਹੇ ਜਿਵੇਂ ਮਰਜ਼ੀ ਲਾਇਆ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਹੱਥੀਂ ਲਾਈ ਹੋਈ ਆ ਕਿ ਬੀਜੀ ਹੋਈ ਆ। ਤੇ ਬਾਕੀ ਜੇ ਰੇਟ ਵੀ ਗੱਲ ਕਰੀਏ, ਜੇ ਘੱਟ ਵੀ ਰਹਿੰਦਾ ਤਾਂ ਖਰਚਾ ਵੀ ਬਹੁਤ ਘੱਟ ਆਉਂਦਾ। ਬਾਕੀ ਤੇ ਹੁਣ ਤੇਲੇ ਵਾਲੀਆਂ ਸਪਰੇਹਾਂ ਹੋਣਗੀਆਂ, ਇਹ ਹੁਣ ਵੱਢੀ ਵੀ ਗਈ ਹੈਨਾ, ਇੱਕ ਇੱਕ ਸਪਰੇਅ ਤਾਂ ਤੇਲੇ ਵਾਲੀ ਹੋ ਗਈ ਆਪਣੀ, ਮੈਨੂੰ ਲੱਗਦਾ ਇੱਕ ਇੱਕ ਸ਼ਾਇਦ ਹੋਰ ਕਰਨੀ ਪੈ ਸਕਦੀ ਹੈ। ਤੇ ਬਾਕੀ ਆਹ ਦੇਖੋ, ਆਹ ਆਪਣੀਆਂ ਬਾਕੀ ਨੇ ਸਿੱਧੀ ਬਿਜਾਈ ਵਾਲੀਆਂ, ਐਨ ਵਧੀਆ ਖੜੀ ਆ। ਪੂਛਾ ਵੀ ਉਧਰ ਪੂਰੀ ਵਧੀਆ ਖੜੀ ਆ। ਤੇ 131 ਉਹ ਘਰ ਦੇ ਨੇੜੇ ਹੀ ਆ, ਉਹ ਵੀ ਮੈਂ ਤੁਹਾਨੂੰ ਬਾਅਦ ਚ ਦਿਖਾਊਂਗਾ ਵੀਡੀਓ ਦੇ ਐਂਡ 'ਚ, ਉਹ ਵੀ ਦੇਖਿਓ। ਕੋਈ ਫਰਕ ਹੈਗਾ ਬਾਈ? ਦੇਖ ਲਓ ਵੀ ਸਿੱਧੀ ਬਿਜਾਈ ਯਾਰ ਹੱਥੀਂ ਲਵਾਈ ਦਾ ਕੋਈ ਫਰਕ ਨਹੀਂ ਹੈਗਾ, ਐਨ ਪੂਰੀ ਉਨੀ ਓ ਖੜੀ ਆ, ਨਾਲੇ ਖਰਚਾ ਘੱਟ ਆਉਂਦਾ। ਆਹ ਦੇਖ ਲਓ, ਵਿੱਚ ਉਦਣ ਵਾਲੀ ਪਈ ਆ ਪਹਿਲਾਂ ਜਿਹੜੀ ਵੱਢੀ ਸੀਗੀ, ਤੇ ਬਿਲਕੁਲ ਸਾਫ਼ ਸੁੱਕੀ, ਕੋਈ ਦਾਣਾ ਤੁਹਾਨੂੰ ਹਰਾ ਨਹੀਂ ਦਿਖ ਰਿਹਾ ਹੋਣਾ, ਜਮਾਂ ਕਣਕ ਵਾਂਗ ਪਈ ਆ, ਦੇਖ ਲਓ ਪੂਰੀ। ਹੁਣ ਇਹ ਵੀ ਜਿਹੜਾ ਕਰਦੇ ਆ ਟੈਂਕ ਖਾਲੀ ਬਸ, ਇਹਦਾ ਵੀ ਦੱਸਦਾ ਤੁਹਾਨੂੰ ਕੀ ਨਿਕਲਦਾ, ਤੁਸੀਂ ਦੇਖਿਓ ਸਾਹਮਣੇ, ਹੁਣ ਦੇਖ ਹੀ ਲਿਓ ਵੀ ਕਿਵੇਂ ਦੀ ਆ। ਬਸ ਬੈਲਟ ਜੀ ਚੇਂਜ ਕਰ ਲਈਏ ਹੁਣ, ਫਿਰ ਕੱਢਦੇ ਆ ਆਪਾਂ ਦਾਣੇ। ਪਾਣੀ ਮੰਗਾਉਣਾ। ਲੋ ਜੀ, ਵੱਢੀ ਗਈ ਜੀਰੀ ਪੂਰੀ ਤੇ ਟਰਾਲੀ ਦੇਖ ਲਓ, ਇਹ ਪੌਣੀ ਕੁ ਟਰਾਲੀ ਹੋ ਗਈ ਤੇ ਪੂਰੀ ਭਰ ਕੇ ਇਹਦੇ ਵਿੱਚ 90 ਕੁ ਕੁਇੰਟਲ ਪੈ ਜਾਂਦੇ ਨੇ। ਕੱਲ ਦੋ ਟਰਾਲੀਆਂ ਲੈ ਗਏ ਵੱਡੀ ਦੇ ਵਿੱਚ 90 ਕੁਇੰਟਲ ਸੀਗੇ। ਤੇ ਹੁਣ ਜੇ ਇਹਦੇ ਨੂੰ ਲਾਈਏ ਆਪਾਂ ਤਾਂ 50 ਕੁਇੰਟਲ ਇਹ ਲਾ ਲਓ, ਹੈਨਾ, 50 ਕੁ ਮੰਨ ਕੇ ਚਲੋ, ਚਲੋ ਆਪਾਂ, ਹੈਨਾ, ਘੱਟ ਵੱਧ ਚਲੋ। ਤੇ 50 ਜੇ ਇਹਨਾਂ ਨੂੰ ਮੰਨਦੇ ਆ, ਜਿਹੜੀ ਕੱਲ ਤਲਾ ਕੇ ਆਇਆ ਉਹ 130 ਕੁਇੰਟਲ ਸੀਗੇ। ਹੁਣ ਇਹ ਥਾਂ ਸੀਗਾ 35 ਵਿੱਘੇ, 7 ਕਿੱਲੇ। 35 ਵਿੱਘੇ ਚੋਂ ਆਪਣਾ 90, ਇਹ 130 ਉਹ ਹੋ ਗਏ ਤੇ 50 ਇਹ, 180 ਕੁਇੰਟਲ ਹੋ ਗਿਆ। 180 ਕੁਇੰਟਲ ਦੇ ਹਿਸਾਬ ਨਾਲ ਪੰਜ ਕੁ ਦੀ ਨਿਕਲ ਆਈ। ਤੇ ਰੇਟ ਜੇ ਆਪਾਂ ਗੱਲ ਕਰੀਏ, ਜਿਹੜਾ ਕੱਲ੍ਹ ਰੇਟ ਲੱਗਿਆ, ਉਹ ਰੇਟ ਸੀਗਾ 2605 ਰੁਪਏ। ਤੇ ਪਹਿਲਾਂ ਉੱਥੇ 2750 ਨੂੰ ਵੀ ਲੱਗੀ ਆ ਨਾਭੇ ਮੰਡੀ ਦੇ ਵਿੱਚ, ਕੱਲ੍ਹ 2605 ਨੂੰ ਲੱਗੀ ਆ। ਆਪੇ ਹਿਸਾਬ ਲਾ ਲਓ ਕਿੰਨੀ ਕੁ ਨਿਕਲ ਆਈ। ਜੇ ਦੂਜੀ ਤੋਂ ਆਪਾਂ ਕਹੀਏ ਵੀ ਘੱਟ ਨਿਕਲਦੀ ਆ ਇਹ, ਤਾਂ ਆਪਣੀ ਸਿੱਧੀ ਬਿਜਾਈ ਸੀਗੀ ਬਾਈ, ਤੇ ਆਪਣਾ ਖਰਚਾ ਵੀ ਇਹ ਤੇ ਕੁਝ ਵੀ ਨਹੀਂ ਹੋਇਆ ਸੀ। ਬਾਕੀਆਂ ਤੇ ਹਾਲੇ ਸਪਰੇਆਂ ਹੋਣੀਆਂ ਨੇ, ਆਪਣੀਆਂ ਸਪਰੇਆਂ ਵੀ ਨਹੀਂ ਕੋਈ ਹੋਈਆਂ ਤੇ ਨਾਲੇ ਲਵਾਈ ਦਾ ਕੋਈ ਖਰਚਾ ਨਹੀਂ ਆਇਆ ਸੀ। ਉੱਪਰੋਂ ਹਾਲੇ ਗਵਰਨਮੈਂਟ ਵੱਲੋਂ ਜਿਹੜਾ ਸਰਕਾਰ ਵੱਲੋਂ ਪੈਸੇ ਮਿਲਣੇ ਨੇ ਸਿੱਧੀ ਬਿਜਾਈ ਵਾਲੇ, ਉਹ 1500 ਰੁਪਈਆ ਉਹ ਮਿਲਣਾ। ਦੂਜੀ ਦੇ ਬਰਾਬਰ ਹੀ ਢੁਕਦੀ ਹੈ ਬਾਈ, ਜੇ ਆਪਾਂ ਦੂਜੀ ਨੂੰ 6 ਦੀ ਵੀ ਕੱਢਦੇ ਹਾਂ। ਤੇ ਇਹ ਪੂਰਾ ਹਿਸਾਬ ਕਿਤਾਬ ਸੀਗਾ। ਬਾਕੀ ਜਿਵੇਂ ਜਿਵੇਂ ਹੁਣ ਸਿੱਧੀ ਬਿਜਾਈ ਵਾਲੀਆਂ ਆਪਾਂ ਵੱਢਾਂਗੇ, ਤੁਹਾਨੂੰ ਨਾਲ ਨਾਲ ਦੱਸਾਂਗੇ ਕਿਵੇਂ ਨਿਕਲਦੀਆਂ ਨੇ। ਤੁਸੀਂ ਹੋਰ ਵੀ ਵੀਡੀਓਜ਼ ਦੇਖਦੇ ਰਹੋ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।